ਇਹ ਥੋੜ੍ਹਾ ਵਾ ਜਿਹੜੇ ਬੱਚੇ ਘਰ ਬੈਠੇ ਆ, ਪੇਰੈਂਟਸ ਘਰ ਬੈਠੇ ਆ।
ਜੇ ਪ੍ਰਸ਼ਾਸਨ ਆ ਗਿਆ ਇੱਥੇ, ਐਪਲੀਕੇਸ਼ਨ ਕਿਹਦੇ ਕੋਲ ਪਈ ਆ?
ਪਰਚੀ ਦਵਾਂਗੇ ਲੈ ਕਲੀਅਰ ਨਹੀਂ, ਵਿੱਚ ਬੈਲੈਂਸ ਬੋਲਦਾ 14 ਦੁਨਾ 28,000।
ਦੱਸੋ, ਜਦੋਂ ਫੀਸ ਹੀ ਦੇ ਦਿੱਤੀ ਹੈ ਤੇ ਫਿਰ ਕਿਉਂ ਰੋਕਦੇ?
ਮੇਰਾ ਨਾਮ ਪੰਮਾ ਹੈ ਜੀ, ਪਰਮਜੀਤ ਸਿੰਘ ਆ। ਮੇਰੇ ਦੋ ਬੱਚੇ ਪੜ੍ਹਦੇ ਆ, ਇੱਕ 6ਵੀਂ ਚ, ਇੱਕ ਚੌਥੀ ਚ। ਮੈਂ ਜੀ 6 ਮਹੀਨਿਆਂ ਦੀ ਫੀਸ ਰਹਿੰਦੀ 30,000 ਰੁਪਈਆ, ਇਹਨਾਂ ਨੇ ਉਹਨਾਂ ਨੂੰ 28,000 ਰੁਪਈਆ ਵਿਆਜ ਪਾਇਆ ਸੀ। ਕੱਲ ਮੇਰੀ ਗੱਲ ਹੋਈ, ਪਹਿਲਾਂ ਤਾਂ 3 ਦਿਨ ਬੱਚਿਆਂ ਦੇ ਇਹਨਾਂ ਨੇ ਪੇਪਰ ਨਹੀਂ ਲਏ। ਕੱਲ ਗੱਲ ਹੋਈ, ਕੱਲ ਮੈਂ ਆਪਦਾ ਸੋਨਾ ਵੇਚ ਕੇ ਫਿਰ ਇਹਨਾਂ ਨੂੰ 30,000 ਰੁਪਈਆ ਦੇ ਕੇ ਗਿਆ। ਉਹ 'ਚੋਂ ਮੈਂ ਕਿਹਾ ਮੈਨੂੰ ਲੈਸ ਕਰੋ, ਮੈਂ ਫਾਈਨ ਨਹੀਂ ਦੇ ਸਕਦਾ। ਇਹਨਾਂ ਨੇ ਮੈਨੂੰ 75% ਲੈਸ ਕੀਤਾ 30,000 ਚੋਂ। ਫਿਰ ਮੈਨੂੰ ਕਹਿੰਦੇ ਵੀ ਤੇਰਾ 7,000 ਫਾਈਨ ਆ, 24 ਤਰੀਕ ਤਾਈਂ ਜਮ੍ਹਾਂ ਕਰਾ ਦਿਓ, ਨਹੀਂ ਤਾਂ ਫਿਰ ਗਾਂਹ ਵਾਲੇ ਪੇਪਰ ਅਸੀਂ ਲੈਣੇ ਨਹੀਂ।
ਕਿਹੜਾ ਸਕੂਲ ਹੈ?
ਇਹ ਡੈਪਸ ਸਕੂਲ ਆ ਨੂਰ ਮਹਿਲ ਜੀ।
ਮੇਰਾ ਨਾਮ ਸਰ ਕਮਲਜੀਤ ਹੈ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ?
ਮੇਰਾ ਪਿੰਡ ਸਰੀ ਹੈ ਤੇ ਮੇਰੇ ਦੋ ਬੱਚੇ ਪੜ੍ਹਦੇ ਆ ਡੈਫ ਸਕੂਲ ਨੂਰਮਹਿਲ, ਤੇ ਇੱਕ ਹੈਗਾ 6 ਕਲਾਸ ਆ ਤੇ ਇੱਕ ਹੈਗਾ ਫਸਟ ਕਲਾਸ ਆ। ਤੇ ਮੇਰੀ ਜਿੱਦਾਂ 3 ਕੁ ਮਹੀਨੇ ਦੀ ਫੀਸ ਪੈਂਡਿੰਗ ਪਈ ਸੀ ਤੇ ਮੈਡਮ ਨੂੰ ਕਿਹਾ ਵੀ, ਮੈਂ ਕਿਹਾ ਮੈਡਮ ਮੈਂ ਦੇ ਜਾਂਦਾ, ਤੇ ਮੈਂ 8 ਤਰੀਕ ਨੂੰ 20,000 ਰੁਪਇਆ ਦੇ ਕੇ ਗਿਆ। ਤੇ ਮੈਂ ਕਿਹਾ ਪ੍ਰਿੰਸੀਪਲ ਨੂੰ ਵੀ ਕਿਹਾ, ਮੈਂ ਕਿਹਾ ਮੈਡਮ ਵੀ ਜਾਣੀ ਕਿ ਮੇਰੀ ਜਾਣੀ ਕਿ ਮੈਂ 2 ਕੁ ਦਿਨਾਂ ਮੈਨੂੰ ਟਾਈਮ ਦਿਓ ਤੇ ਸੋਮਵਾਰ ਨੂੰ ਮੈਂ ਤੁਹਾਨੂੰ ਫੀਸ ਬਾਕੀ ਸਾਰੀ ਕਲੀਅਰ ਕਰ ਦਿੰਦਾ। ਕਹਿੰਦੀ ਇੱਥੇ ਪਿੰਕੀ ਮੈਡਮ ਕਾਊਂਟਰ ਤੇ ਬੈਠੇ ਹੋ ਮੂਹਰੋਂ, ਕਹਿੰਦੀ ਭਾਜੀ ਜੇ ਤੁਸੀਂ 10 ਤਰੀਕ ਤੋਂ ਬਾਅਦ ਤੁਹਾਡਾ ਇੱਕ ਦਿਨ ਵੀ ਲੇਟ ਹੋ ਗਿਆ, ਤੁਹਾਨੂੰ ਡਬਲ ਫਾਈਨ ਪੈਣਾ। ਤੇ ਮੈਂ ਕਿਹਾ ਕੋਈ ਨਾ। ਤੇ ਮੈਂ ਜਿੱਦਾਂ ਸਰ ਮੈਂ ਦੋਨਾਂ ਬੱਚਿਆਂ ਦੇ ਮੇਰੇ ਪੇਪਰ ਨਹੀਂ ਪੈਣ ਦਿੱਤਾ ਉਧਰ ਨੂੰ, ਤੇ ਬੇਟੇ ਦੋਨੇ ਮੇਰੇ ਆਏ ਘਰ ਰੋਣ ਲੱਗ ਪਏ। ਮੈਂ ਕਿਹਾ ਬੇਟਾ ਕੀ ਹੋਇਆ? ਤੇ ਕਹਿੰਦਾ ਪਾਪਾ, ਕਹਿੰਦਾ ਸਾਡੇ ਪੇਪਰ ਨਹੀਂ ਪੈਣ ਦਿੱਤੇ। ਤੇ ਮੈਂ ਫਿਰ ਦੂਏ ਦਿਨ ਵੀ ਆਇਆ, ਮੈਂ ਕਿਹਾ ਮੈਡਮ ਵੀ ਤੁਸੀਂ ਬੱਚਿਆਂ ਦੇ ਪੇਪਰ ਕਾਹਤੋਂ ਨਹੀਂ ਪੈਣ ਦਿੱਤੇ? ਕਹਿੰਦੀ ਤੁਹਾਡੀ ਬਾਕੀ ਬੱਚੇ ਫੀਸ ਰਹਿੰਦੀ ਆ। ਮੈਂ ਕਿਹਾ ਮੈਡਮ ਵੀ ਹੈਗੀ ਆ ਵੀ 1000 2000 ਆਉਣੀ ਆ। ਕਹਿੰਦੀ ਨਹੀਂ ਵੀ 21,000 ਰੁਪਇਆ ਤੁਹਾਡਾ ਹੋਰ ਬਣਦਾ। ਮੈਂ ਕਿਹਾ ਮੈਡਮ ਤੁਸੀਂ ਉਦੋਂ ਇੰਨੇ ਕਹਿੰਦੇ, ਅੱਜ 21,000 ਰੁਪਇਆ ਬਣਾਤਾ। ਮੈਂ ਕਿਹਾ 21,000 ਕਾਹਦਾ? ਕਹਿੰਦੀ ਨਹੀਂ ਫਾਈਨ ਲੱਗਾ ਤੁਹਾਨੂੰ। ਮੈਂ ਕਿਹਾ ਮੈਡਮ ਇਹ ਕਿਹੜਾ ਸਕੂਲ ਆ ਵੀ ਜਿਹੜੇ ਸਕੂਲ ਵਿੱਚ ਆਹ ਤੁਹਾਡਾ ਪਹਿਲਾ ਸਕੂਲ ਦੇਖਿਆ ਜਿਹੜਾ ਵੀ ਤੁਹਾਡਾ 21,000 ਰੁਪਇਆ ਤੁਸੀਂ ਫਾਈਨ ਲਾਤਾ।
ਕਾਹਦਾ ਫਾਈਨ ਕਾਹਦਾ ਲਾਇਆ ਇਹਨਾਂ ਨੇ?
ਜੀ ਲੇਟ ਲੇਟ ਫੀਸ ਹੋ ਗਈ ਸਰ, ਜਿੱਦਾਂ 3 ਮਹੀਨਿਆਂ ਦੀ ਜਿੱਦਾਂ ਇਕੱਠਾ 21,000 ਰੁਪਇਆ ਮੇਰਾ ਬਣਾਤਾ।
ਫੀਸ ਨਹੀਂ, ਲੇਟ ਫੀਸ।
ਮੈਂ ਕਿਹਾ ਮੈਡਮ ਮੇਰੀ ਪ੍ਰੋਬਲਮ ਤਾਂ ਸਮਝੋ, ਮੈਂ ਕਿਹਾ ਤੁਹਾਨੂੰ ਦੱਸਿਆ ਵੀ ਸੀ, ਮੈਂ ਕਿਹਾ ਮੇਰੇ ਹੜ੍ਹ ਹੁੜ ਆਏ ਕਰਕੇ ਵੀ ਮੇਰਾ ਲੱਛਾ ਸੁੱਤਾ ਚੋਂਦੀਆਂ, ਮੀਂਹ ਲਗਾਤਾਰ ਪੈਂਦਾ ਸੀ। ਮੈਂ ਕਿਹਾ ਮੈਂ ਉੱਥੇ ਨਹੀਂ ਰਿਪੇਅਰ ਕਰਾਈ। ਮੈਂ ਕਿਹਾ ਚਲ ਕੋਈ ਨਾ ਬੱਚੇ ਦੀ ਮੈਂ ਫੀਸ ਦੇ ਦਿੰਦਾ। ਮੈਂ ਕਿਹਾ ਤੁਸੀਂ ਤਾਂ ਲੁੱਟਣ ਨੂੰ ਫਿਰਦੇ ਆ। ਤੇ ਮੈਂ ਕਿਹਾ ਮੈਡਮ ਮੇਰੇ ਤੋਂ ਫੀਸ ਨਹੀਂ ਦੇ ਆਉਣੀ, ਮੈਂ ਆਪਣੇ ਬੱਚੇ ਹਟਾਉਣਾ ਚਾਹੁੰਦਾ। ਫੇਰ ਕਹਿੰਦੀ ਨਹੀਂ ਤੁਸੀਂ ਹਟਾ ਨਹੀਂ ਸਕਦੇ। ਮੈਂ ਕਿਹਾ ਮੈਡਮ ਕੀ ਹੋਏਗਾ ਸਕੂਲ ਵਿੱਚ ਤੁਸੀਂ ਹਟਾ ਨਹੀਂ ਸਕਦੇ? ਤੇ ਮੈਡਮ ਕਹਿੰਦੀ ਨਹੀਂ ਨਹੀਂ। ਤੇ ਫੇਰ ਮੈਂ ਦੂਜੇ ਦਿਨ ਫੇਰ ਆਇਆ, ਫੇਰ ਜਿਹੜੀ ਕਾਲਜ ਵਾਲੀ ਮੈਡਮ ਆ, ਫੇਰ ਮੈਨੂੰ ਮੂਹਰੋਂ ਕਹਿੰਦੀ ਤੁਹਾਡੀ ਹੈਸੀਅਤ ਕੀ ਆ? ਕਹਿੰਦੀ ਜੇ ਹੈਸੀਅਤ ਸੀ ਤਾਂ ਕਹਿੰਦੀ ਆਪਣੇ ਬੱਚੇ ਲਾਉਂਦੇ। ਮੈਂ ਕਿਹਾ ਮੈਡਮ ਜੇ ਇਦਾਂ ਦੀ ਗੱਲ ਆ ਵੀ ਤੁਸੀਂ ਟੀਚਰ ਕਾਹਤੋਂ ਭੇਜਦੇ ਘਰ ਘਰ ਵੀ ਹਾਂ ਵੀ ਬੱਚਿਆਂ ਨੂੰ ਲੈ ਕੇ ਆਓ? ਉਸ ਵੇਲੇ ਮੈਂ ਕਿਹਾ ਤੁਸੀਂ ਕਹਿੰਦੇ ਵੀ ਆ ਡੈਫ ਸਕੂਲ ਨੰਬਰ 1 ਆ ਤੇ ਤੁਹਾਡੀ ਹਰੇਕ ਸਕੂਲ ਤੇ ਅਸੀਂ ਤੁਹਾਡੇ ਲਈ ਖੜੇ ਆ। ਤੇ ਮੈਂ ਕਿਹਾ ਵੀ ਆਹੀ ਹੁੰਦੀ ਆ। ਮੈਂ ਕਿਹਾ ਸਾਡੀ ਹੈ, ਅਸੀਂ ਆਪਣੇ ਤੋਂ ਤੁਹਾਡੇ ਤੋਂ ਨਹੀਂ ਆਏ ਸੀ, ਤੁਸੀਂ ਸਾਡੇ ਤੋਂ ਆਏ ਸੀ।
ਤੇ ਫਿਰ ਮੈਡਮ ਕਹਿਣ ਲੱਗ ਪਈ, ਨਹੀਂ ਨਹੀਂ, ਇਦਾਂ ਨਹੀਂ ਹੁੰਦੀ, ਤੁਸੀਂ ਆਪਣੇ ਪੈਸੇ ਤਰੋ ਤਾਂ ਕਲੀਅਰ ਹੋ ਜੂਗੀ। ਅੱਜ ਮੇਰੇ ਬੱਚੇ ਦਾ ਚੌਥਾ ਪੇਪਰ ਸੀ ਔਰ ਮੇਰੇ ਦੋਨੇ ਬੱਚੇ ਖੜੇ ਆ ਤਾਂ ਨਾਰਮਲ ਉਧਰ ਸਰ।
ਅੱਛਾ, ਦੋਨਾਂ ਬੱਚਿਆਂ ਦੇ?
ਹਾਂਜੀ, ਦੋਨਾਂ ਬੱਚਿਆਂ ਦੇ ਨਹੀਂ ਪੇਪਰ, ਇੱਕ ਫਸਟ ਵਿੱਚ, ਇੱਕ ਕਲਾਸ ਚੌਥਾ ਪੇਪਰ ਆ। ਹੁਣ ਬੱਚੇ ਦੇ ਚਾਰ ਪੇਪਰ ਸਾਰੇ ਖਰਾਬ ਹੋ ਗਏ ਆ, ਕੌਣ ਜ਼ਿੰਮੇਵਾਰ ਆ? ਹੁਣ ਇਹ ਛੋਟੇ ਬੱਚੇ ਨੂੰ 2 ਦਿਨ ਬੁਖਾਰ ਚੜਦਾ ਰਿਹਾ, ਜੇ ਕੋਈ ਬੱਚੇ ਨੂੰ ਕੁਛ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ?
ਸ਼ੀਲਾ ਰਾਣੀ।
ਅੱਜ ਤੁਸੀਂ ਡਿਪਸ ਸਕੂਲ ਦੇ ਬਾਹਰ ਬੈਠੇ ਆ ਧਰਨਾ ਲਗਾ ਕੇ, ਕੀ ਕਾਰਨ ਹੋਇਆ?
ਹਾਂਜੀ, ਇਹ ਬੱਚਿਆਂ ਨੂੰ, ਮੇਰੇ ਦੋਹਤੇ ਆ, ਇੱਕ ਮੇਰਾ ਪੋਤਾ ਪੜਦਾ ਆ, ਇਹਨਾਂ ਨੂੰ ਪੇਪਰਾਂ ਚੋਂ ਬਾਹਰ ਕੱਢਿਆ ਗਿਆ। ਕਹਿੰਦੇ ਮਤਲਬ ਫੀਸ ਨਹੀਂ ਦਿੱਤੀ ਪੂਰੀ, ਤਾਂ ਕਰਕੇ ਜਿਹੜਾ ਕਿ 4 ਦਿਨ ਪਹਿਲਾਂ 20,000 ਰੁਪਈਆ ਇਹ ਜਮ੍ਹਾਂ ਕਰਾ ਚੁੱਕੇ। ਬਣਦੀ ਹੈ ਇਹਨਾਂ ਦੀ 3 ਮਹੀਨਿਆਂ ਦੀ 21,400 ਰੁਪਇਆ। ਦੇਖੋ, 20 21,000 ਪਹਿਲਾਂ ਇਹਨਾਂ ਨੇ 15,000 ਹੋਰ ਕੱਢਤਾ, ਇਹਨਾਂ ਨੇ ਪਰਚੀ ਦੇਤੀ ਰਸੀਦ, ਤਾਂ ਫਿਰ ਦੁਬਾਰਾ ਇਹ 3 ਦਿਨ ਬਾਅਦ ਫੇਰ ਕੀਤੀ ਵੀ ਚਲੋ ਮਿਹਨਤ ਆ ਮੈਡਮ, ਤੁਸੀਂ 4 ਦਿਨ ਹੋਰ ਕੱਢ ਲਓ, ਬੱਚਿਆਂ ਦੇ ਪੇਪਰ ਪਵਾਓ। ਇਹਨਾਂ ਨੇ ਨਹੀਂ ਪੇਪਰ ਪਵਾਏ। ਇਹਨਾਂ ਨੇ 15 ਤੋਂ ਪਿੰਕੀ ਨੇ 21,000 ਰੁਪਈਆ ਫੇਰ ਬਣਾਤਾ। ਹੁਣ ਕਹਿੰਦੇ 21,000 ਦਓਗੇ ਤਾਂ ਪੇਪਰ ਪੈਣੇ ਆ।
ਇਹ ਕਾਹਦਾ ਬਣਾਇਆ ਇਹਨਾਂ ਨੇ 21,000?
ਇੱਕ ਫੈਨ ਦਾ।
ਇੱਕ ਫਾਈਨ ਦਾ।
ਫੈਨ ਦਾ, ਹਾਂਜੀ। ਫੈਨ ਪਾਉਂਦੇ ਆ, ਏਸੀਆਂ ਦਾ, ਫੈਨ ਦਾ। ਜਦੋਂ ਇਹ ਦੱਸੋ ਇਹ ਆਪਣੇ ਫੰਡ ਲੈਂਦੇ ਆ, ਫੇਰ ਫੈਨ ਦੇ ਨਾਲ ਏਸੀ ਹੋਰ ਐਰਾ ਵਗੈਰਾ ਕਿਉਂ ਲੈਂਦੇ ਆ? ਜਦ ਫੰਡ ਬੰਦ ਕਰਨ, ਏਸੀ ਦਾ 200 ਦਵਾਂਗੇ, ਏਸੀ ਦਾ ਦਵਾਂਗੇ, ਫੰਡ ਬੰਦ ਕਰਨ।
ਤੁਹਾਡੀ ਇਹਦੇ ਸੰਬੰਧ ਵਿੱਚ ਕੋਈ ਉੱਚ ਅਧਿਕਾਰੀ ਨਾਲ ਗੱਲ ਹੋਈ, ਐਸਡੀਐਮ ਵਗੈਰਾ ਨਾਲ ਜਾਂ ਹੋਰ ਕਿਸੇ ਨਾਲ?
ਨਹੀਂ ਜੀ, ਹਜੇ ਨਹੀਂ ਹੋਈ। ਹਾਂਜੀ, ਕਰਾਂਗੇ, ਡੀਸੀ ਸਾਹਿਬ ਨਾਲ ਕਰਾਂਗੇ, ਸਕੂਲ ਦੇ ਮਾਲਕ ਨਾਲ ਕਰਾਂਗੇ, ਉਹਨਾਂ ਨਾਲੇ ਨਿਬੜਨੀ ਆ, ਇਹਨਾਂ ਨੇ ਨਹੀਂ ਨਿਬੇੜਨੀ। ਇਹ ਤਾਂ ਆਉਂਦੇ ਆ ਤੇ ਵਾਪਸ ਮੁੜ ਜਾਂਦੇ ਆ। ਸਾਡੀ ਬੇਨਤੀ ਆ, ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਬੱਚਿਆਂ ਨੂੰ ਲੁੱਟੀ ਜਾਂਦੇ ਆ। ਮਾਤਾ ਪਿਤਾ ਕਮਾਉਂਦੇ ਆ, ਇਹ ਖਾਈ ਜਾਂਦੇ ਆ, ਇਹੀ ਖਾਂਦੇ ਆ। ਜੇ 2 ਦਿਨ ਦੀ ਲੀਵ ਹੈ ਬੱਚਿਆਂ ਨੂੰ ਵੀ 2 ਦਿਨ ਛੁੱਟੀ ਹੈਗੀ ਆ ਕੀਤੀ ਹੋਈ ਆ ਇਹਨਾਂ ਦਾ, ਮਹੀਨੇ ਦੇ ਵਿੱਚ ਦੋ ਛੁੱਟੀਆਂ ਬੱਚਾ ਲੈ ਸਕਦਾ। ਇਹਨਾਂ ਨੇ ਉਹ ਛੱਡ ਕੇ ਸਗੋਂ 50 ਰੁਪਏ ਛੁੱਟੀ ਦੇ ਨਾਲ ਪਾਤੇ। ਇੱਕ ਮੁੰਡਾ ਆਇਆ ਹੁਣ ਨਵਾਂ, ਉਹ 50 ਰੁਪਏ ਛੁੱਟੀ ਦੇ ਮਗਰ ਪਾਉਂਦਾ। ਦੱਸੋ, ਹਰ ਪਾਸੇ ਹੀ ਲੁੱਟ ਥੋੜਾ ਕੀ ਕਰਦੇ ਆ।
ਤਾਂ ਤੁਸੀਂ ਕਹਿੰਦੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੁੱਟ ਹੈਗੀ ਆ, ਤੇ ਫਿਰ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਨਿਆਣੇ ਪੜਾਉਂਦੇ ਤੁਸੀਂ?
ਹਾਂਜੀ, ਅਸੀਂ ਕਹਿੰਦੇ ਆ ਸਾਡਾ ਬੱਚਾ ਚੰਗਾ ਪੜ੍ਹੇ। ਸਰਕਾਰੀ ਦੇ ਵਿੱਚ ਪੰਜਾਬੀ ਸੀ, ਚਲੋ।
ਨਹੀਂ, ਹੁਣ ਤਾਂ ਸਰਕਾਰ ਵੀ ਕਹਿ ਰਹੀ ਹੈਗੀ ਆ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ ਆ ਸਰਕਾਰੀ ਸਕੂਲਾਂ 'ਚ।
ਹਾਂਜੀ, ਤਾਂ ਫਿਰ ਹਟਾ ਕੇ ਲਾਉਣਗੇ ਹੀ ਸਾਰੇ, ਸਾਰਿਆਂ ਨੇ ਹਟਾ ਲੈਣੇ ਆ। ਫਿਰ ਇੱਥੇ ਕੌਣ ਪੜਾਊਗਾ? ਜਿੰਨੇ ਪੈਸੇ ਇੱਥੇ ਬਰਬਾਦ ਕਰਦੇ ਆ, ਉਹਦੇ ਨਾਲ ਤਾਂ ਕੋਈ ਘਰ ਕੰਮ ਖੋਲ ਲੈਣਗੇ ਬੱਚੇ। ਫੰਡ ਵੀ ਮੰਗਦੇ ਆ ਤਾਂ ਨਾਲੇ ਫੈਨ ਵੀ ਮੰਗਦੇ ਆ। ਜੇ
ਫੀਸਾਂ ਜਿਹੜੀਆਂ ਹੈਗੀਆਂ ਟਾਈਮ ਨਾਲ ਦਿੱਤੀਆਂ ਜਾ ਰਹੀਆਂ?
ਫੀਸਾਂ ਟਾਈਮ ਨਾਲ ਦਿੰਦੇ ਆ। ਹਾਂਜੀ, ਮੇਰਾ ਪੋਤਾ ਸੀਗਾ, ਉਹ 10ਵੀਂ ਚ ਪੜਦਾ, ਉਹਨਾਂ ਨੂੰ ਸਰ ਅਸੀਂ ਫੀਸ ਦਿੰਦੇ ਸੀ ਟਾਈਮ ਦੀ ਟਾਈਮ। ਇੱਕ ਦਿਨ ਦੋ ਦਿਨ ਫੀਸ ਲੇਟ ਹੋਈ ਆ, ਨਾਲ ਦੀ ਨਾਲ ਮਹੀਨੇ ਦੀ ਮਹੀਨੇ ਦਿੰਦਾ ਸੀ। ਉਹਨੂੰ ਪੇਪਰਾਂ ਚੋਂ ਉਠਾਲਤਾ ਜਿਹੜੇ ਪਿਛਲੇ ਪੇਪਰ ਪਏ ਸੀ। ਤਾਂ ਉਦੋਂ ਉਹ ਇੱਥੋਂ ਗਿਆ ਆ, ਉਹਦਾ ਐਕਸੀਡੈਂਟ ਹੋਇਆ। ਇਹ ਸੀਗੇ ਜ਼ਿੰਮੇਵਾਰ?
ਇਹਨਾਂ ਦਾ ਮੋਟਰਸਾਈਕਲ ਨਾਲ ਉਹਦਾ ਐਕਸੀਡੈਂਟ ਹੋਇਆ, ਤਾਂ ਬਾਕੀ ਕਿਰਾਇਆ ਇਹ ਕਹਿੰਦੇ ਆ ਵੀ 1500 ਤੋਂ ਅਸੀਂ 900 ਕੀਤਾ। ਹੁਣ ਸਰ ਕਹਿ ਕੇ ਗਿਆ, ਤਾਂ ਇਹਨਾਂ ਨੇ 900 ਦੀ ਬਜਾਏ ਸਾਡੇ ਕੋਲੋਂ 1700 ਲੈਂਦੇ ਸੀ। ਅਸੀਂ ਮੋਟਰਸਾਈਕਲ ਤੇ ਛੱਡ ਕੇ ਜਾਂਦੇ ਆ ਤਾਂ ਹਾਂਜੀ, ਸਭ ਕੁਝ ਹੈਗਾ, ਸਾਰਾ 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 ਪ੍ਰੂਫ ਹੈਗੇ ਆ।
ਤੁਹਾਡੇ ਕੋਲ ਰਸੀਦਾਂ ਵਗੈਰਾ ਹੈਗੀਆਂ ਜਿਹੜੀਆਂ 1700 ਰੁਪਈਆ ਲੈਂਦੇ ਰਹੇ?
ਤਾਂ 1700 ਮੇਰੇ ਦੋਹਤੇ ਤੋਂ 10 ਕਿਲੋਮੀਟਰ ਆ, ਉਹਨਾਂ ਕੋਲੋਂ 1550, ਜਿਨ੍ਹਾਂ ਦਾ 750 ਕਿਰਾਇਆ ਲਾਇਆ ਹੋਇਆ। ਫਿਰ ਉਹਨਾਂ ਨੂੰ ਲੈਸ ਕੀਤਾ ਹੋਇਆ ਸੀ ਉਹਦਾ ਤੀਜਾ ਹਿੱਸਾ ਵੀ ਦੋ ਭਰਾ ਆ ਪੜ੍ਹਦੇ, ਉਹਨਾਂ ਨੂੰ ਮਤਲਬ ਜ਼ਮੀਨ ਨਹੀਂ ਆ ਕਰਕੇ ਮੈਂ ਮੈਡਮ ਨੂੰ ਐਪਲੀਕੇਸ਼ਨ ਲਾਈ ਸੀ, ਇਹਨਾਂ ਨੇ ਘਟਾਏ ਸੀ। ਫਿਰ ਉਹ ਹੁਣ ਇੱਕਦਮ ਉਹਨਾਂ ਦੇ ਵੀ ਚੱਕ ਤੇ 800 ਰੁਪਏ ਇਕੱਠਾ ਪਾਤਾ, ਜਿੱਥੇ ਉਹਦਾ 1300 ਫੀਸ ਸੀਗੀ, 1300 ਕਿੰਨੇ ਰੁਪਈਏ, ਹੁਣ ਇਹਨਾਂ ਨੇ ਪਤਾ ਨਹੀਂ ਕਿੰਨੇ ਪਾਤੇ ਉਹਦੇ ਮਗਰ।
ਹੁਣ ਤੁਹਾਡੀ ਜਿਹੜੀ ਪ੍ਰਿੰਸੀਪਲ ਨਾਲ ਕੋਈ ਗੱਲਬਾਤ ਹੋਈ ਹੈ?
ਹਾਂਜੀ, ਆਏ ਸੀ। ਉਹ ਕਹਿੰਦੇ ਅੰਦਰ ਕੱਲਾ ਕੱਲਾ ਬਹਿ ਕੇ ਕਰੋ। ਅਸੀਂ ਕਹਿੰਦੇ ਹਾਂ ਸਾਰਿਆਂ ਦੇ ਸਾਹਮਣੇ ਕਰੋ। ਸਾਡੀ ਬੇਨਤੀ ਆ, ਬਾਹਰ ਆ ਕੇ ਗੱਲ ਸੁਣੋ। ਸਾਰੇ ਸਕੂਲ ਦਾ ਮਸਲਾ, ਹਰ ਇੱਕ ਦਾ ਪੇਰੈਂਟਸ ਦਾ ਮਸਲਾ ਆ। ਇਹ ਨਹੀਂ ਵੀ ਤੁਸੀਂ ਕੱਲਿਆਂ ਨਾਲ ਗੱਲ ਕਰੋਗੇ। ਦੇਖੋ, ਇੱਕ ਫੰਡ, ਇੱਕ ਕਿਰਾਇਆ ਡਬਲ ਲਿਆ ਜਾਂਦਾ, ਦੂਸਰਾ ਜਿਹੜਾ ਆਹ ਫਾਈਨ ਪਾਉਂਦੇ ਹੋ, ਕਿਉਂ ਪਾਇਆ ਜਾਂਦਾ? ਬਾਕੀ ਜਿਹੜਾ ਬੱਚੇ ਨੂੰ ਕਹਿੰਦੇ ਆ ਪੇਪਰ ਚੋਂ ਠਾਲਣਾ, ਬੱਚੇ ਦੇ ਨਾਲ ਤਾਂ ਮਤਲਬ ਨਹੀਂ ਨਾ ਗੱਲ ਕਰਨ ਦੀ, ਪੇਰੈਂਟਸ ਨਾਲ ਕਰੋ, ਫੋਨ ਕਰੋ ਉਹਨਾਂ ਨੂੰ। ਬੱਚੇ ਨੂੰ ਪੇਪਰ 'ਚ ਠਾਲਣ ਦਾ ਕੋਈ ਹੱਕ ਨਹੀਂ ਇਹਨਾਂ ਦਾ।
कोई बात नहीं, प्रिंसिपल के नाम से कीजिए।
ओके।
ਪ੍ਰਿੰਸੀਪਲ ਸਾਹਿਬ, ਅੱਜ ਤੁਹਾਡੇ ਡਿਪਸ ਸਕੂਲ ਦੇ ਵਿੱਚ ਕੁਝ ਪੇਰੈਂਟਸ ਨੇ ਧਰਨਾ ਵਗੈਰਾ ਲਾਇਆ ਹੈਗਾ, ਨਾਰੇ ਵੀ ਲਾਏ ਹੈਗੇ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਮੈਟਰ ਕੀ ਹੈ ਜੀ?
पेरेंट्स की कुछ छोटी छोटी प्रॉब्लम्स थी, वो सभी प्रॉब्लम्स मैंने पेरेंट्स से सुन ली हैं और उनको नोट भी बना दिया है और उनको एश्योर भी कर दिया है। हमेशा ही से ही मैं पेरेंट्स की प्रॉब्लम सुनती रही हूँ और इनको प्रॉब्लम को अपने लेवल पर भी हम कोशिश करते हैं, जहाँ मुझे लगेगा कि हेड ऑफिस से बात करने वाली है, वो हम वहाँ पर दे देंगे और पेरेंट्स को इसका कम्युनिकेशन भी दे देंगे एंड will try कि सारी प्रॉब्लम्स पेरेंट की ख़त्म हो जाए।
मैम, जो बच्चों के पेरेंट्स ने आपको प्रॉब्लम्स बताई हैं, उसके बारे में जो आपकी हाई अथॉरिटी है, उसके बाद उसको पता चल गया?
जी। सर, टेलीफोनिकली इंटीमेशन आ गई है। अब पेरेंट्स को मैंने बता दिया कि अपनी रिक्वेस्ट दे दें, जो भी उनकी रिक्वेस्ट है वो अपने नोट के साथ में हेड ऑफिस को भेजूँ।
इनकी क्या क्या डिमांड्स क्या है?
कुछ बच्चों की फीसें वगैरह नहीं आई हुई है, उन्होंने फीस नहीं पे की हुई है, काफ़ी पेंडिंग्स चली हैं, इस तरह की ही कुछ चीज़ें हैं जो पेरेंट्स ने मुझे बताई।
ਜੀ ਮੈਡਮ, ਉਹਨਾਂ ਨੇ ਕਿਹਾ ਕਿ ਫੀਸ ਅਸੀਂ ਜਮ੍ਹਾਂ ਵੀ ਕਰਵਾਈ ਹੋਈ ਆ, ਅੱਧੀ ਫੀਸ ਜਮ੍ਹਾਂ ਵੀ ਕਰਵਾਤੀ ਆ, ਤਾਂ ਬੱਚਿਆਂ ਨੂੰ ਪੇਪਰ ਪਾਉਣ ਤੋਂ ਵੀ ਵਿੱਚ ਰੋਕ ਦਿੱਤਾ ਗਿਆ ਆ, ਇਹਦਾ ਕੀ ਮਾਮਲਾ?
नहीं, ऐसा नहीं है सर, बच्चे सभी हैं जो एग्ज़ाम्स दे रहे हैं और बाकी ये है कि फीसें कुछ बच्चों की पेंडिंग है, तो वो तो पेरेंट्स का खैर कहता है कि उनको अपनी क्लियर करनी ही है।
ਕੀ ਮੈਡਮ, ਜਦੋਂ ਬੱਚਾ 80% ਦਾ ਪੇਪਰ ਆ ਤੁਹਾਡੇ ਸਕੂਲ, 80% ਤੋਂ ਬੱਚੇ ਨੇ 60% ਪੇਪਰ ਤੁਹਾਡਾ ਕਰ ਲਿਆ ਆ, 20% ਰਹਿੰਦੇ ਬੱਚੇ ਨੂੰ ਵਿੱਚੋਂ ਆਪਾਂ ਸਕੂਲ ਚੋਂ ਨਿਕਾਲ ਸਕਦੇ ਹਾਂ?
नहीं नहीं सर, ऐसा कोई केस ही नहीं, ऐसा कोई केस सर,
ਪੇਰੈਂਟਸ ਕਹਿ ਰਹੇ ਨੇ।
ਜੋ ਬੱਚਿਆਂ ਦੇ ਕਹਿ ਰਹੇ ਹੈਗੇ, ਅਸੀਂ ਉਹਦੇ ਅਕੋਰਡਿੰਗ ਤੁਹਾਡੇ ਨਾਲ ਗੱਲ ਕਰ ਰਹੇ ਹੈਗੇ।
ऐसा नहीं होता। जी।
ਠੀਕ ਹੈ ਨਾ? ਦੇਖੋ, ਉਹਨਾਂ ਨੇ ਆਰੋਪ ਲਗਾਏ ਆ, ਤੁਸੀਂ ਸਾਨੂੰ ਦੱਸਣਾ ਕਿ ਉਹਦਾ ਆਰੋਪ ਕਿਉਂ ਲਗਾਏ ਗਏ ਹੈਗੇ ਆ, ਕਿਉਂਕਿ ਇੱਕ ਤੁਹਾਡਾ ਪ੍ਰਾਈਵੇਟ ਸਕੂਲ ਹੈਗਾ ਵਾ। ਪ੍ਰਾਈਵੇਟ ਸਕੂਲ ਦੇ ਵਿੱਚ ਜਦੋਂ ਬੱਚਿਆਂ ਦੇ ਜਿਹੜੀਆਂ ਫੀਸਾਂ ਹੈਗੀਆਂ ਉਹਨਾਂ ਤੋਂ ਨਹੀਂ ਮਿਲੀਆਂ ਹੈਗੀਆਂ ਜਾਂ ਉਹਨਾਂ ਨੂੰ ਜੁਰਮਾਨੇ ਲਗਾਏ ਜਾ ਰਹੇ ਹੈਗੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
सर, ऐसा नहीं है। जो भी चीज़ें हैं वो एज़ पर नॉर्म्स है। सभी नॉर्म्स पेरेंट्स को ऑलरेडी दिए हुए हैं एंड we don't want कि किसी को किसी तरह की भी प्रॉब्लम आए। बच्चों की टाइमली चीज़ें आनी चाहिए। स्कूल का काम अपना रोल है, वो ऑलरेडी पूरा कर रहा है। बच्चे रेगुलरली स्कूल आ रहे हैं, हमने किसी बच्चे को डीबार नहीं किया है एंड उनका एकेडमिक्स सभी बहुत अच्छे लेवल पे चल रहा है। So we are doing all the things well with
madam, ਕੀ ਜਿਹੜੇ ਜਿਹੜੇ parents ਨੇ ਸ਼ਰਤਾਂ ਤੁਹਾਡੇ ਮੂਹਰੇ ਰੱਖੀਆਂ, ਕੀ ਉਹਨੂੰ ਮੰਨਿਆ ਜਾਏਗਾ? ਕਿੰਨੇ ਚਿਰ ਚ ਮੰਨਿਆ ਜਾਏਗਾ?
सर, वो देखना पड़ेगा कि उसमें क्या क्या चीज़ें हैं। मैंने पूरा रिव्यू ले लिया है उनका और वो सारा रिव्यू जो है अभी हम अपना मीटिंग करके और हेड ऑफिस के साथ भी डिस्कस करके वो जो भी बेस्ट पॉसिबल होगा, we are always cooperating with the parents, ऐसी कोई प्रॉब्लम नहीं। Thank you.